ਟਵੀਟ ਕਹਿ ਦਿੰਦੇ ਆ, ਚਲੋ ਅੱਜ ਕੱਲ੍ਹ ਤਾਂ ਐਕਸ ਕਮੈਂਟ ਹੈ ਉਹ ਹਰਸਿਮਰਤ ਕੌਰ ਬਾਦਲ ਦਾ। ਤੇ ਸਾਡੇ ਇੱਕੋ ਇੱਕ ਜਿਹੜੇ ਅਕਾਲੀ ਦਲ ਦੇ ਜਿਹੜੇ ਲੋਕ ਸਭਾ ਚ ਮੈਂਬਰ ਨੇ ਔਰ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਔਰ ਮਜੀਠੀਆ ਦੀ ਭੈਣ, ਇਹ ਦੋਨੇ ਪਾਸੇ ਮਜੀਠੀਆ ਦੇ ਮਾਮਲੇ 'ਚ ਵੀ ਤੇ ਇੱਧਰ ਵੀ ਬੜਾ ਪ੍ਰੈਸ਼ਰ ਹੈ ਇਹਨਾਂ ਤੇ। ਸੁਖਬੀਰ ਸਿੰਘ ਬਾਦਲ ਬਾਰੇ ਉਹਨਾਂ ਨੇ ਕਿਹਾ ਕਿ ਆ ਜਿਹੜਾ ਸ- ਜਿਹੜਾ ਸਤਿੰਦਰ ਸਿੰਘ ਕੋਹਲੀ ਤੋਂ ਬਾਅਦ ਜਿਸ ਤਰੀਕੇ ਨਾਲ ਉਹਦੀ ਪੁੱਛਗਿੱਛ ਹੋ ਰਹੀ ਹੈ, ਜਿਵੇਂ ਕਾਗਜ਼ ਪੱਤਰ ਮੰਗੇ ਜਾ ਰਹੇ ਨੇ, ਜਿਵੇਂ ਅਸ਼ਵਨੀ ਸ਼ਰਮਾ ਤੇ ਲੁਧਿਆਣਾ ਟੈਗੋਰ ਨਗਰ ਦੇ ਵਿੱਚ ਤੇ ਜਿਹੜੇ ਲੈ ਕੇ ਸਿੱਟ ਨੇ ਰੇਡ ਕੀਤੀ ਹੈ, ਇਹ ਸਾਰੀਆਂ ਗੱਲਾਂ ਦੇ ਪਿਛੋਕੜ ਦੇ ਵਿੱਚ ਉਹ ਕਹਿੰਦੇ ਕਿ ਬਾਦਲ ਸਾਹਿਬ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ, ਸੁਖਬੀਰ ਸਿੰਘ ਬਾਦਲ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ। ਦੇਖੋ, ਕੁਛ ਵੀ ਹੋ ਸਕਦਾ, ਵੈਸੇ ਡਰ ਹੈ ਜੇ ਕੁਛ ਵੀ ਹੋ ਸਕਦਾ, ਕਹਾਣੀ ਕਿਤੇ ਵੀ ਜਾ ਸਕਦੀ ਹੈ, ਕੁਛ ਵੀ ਕਿਹਾ ਜਾ ਸਕਦਾ, ਜਾਂ ਕੁਝ ਗੱਲਾਂ ਤਾਂ ਬਹੁਤ ਸਾਰੀਆਂ ਨੇ, ਜਿਵੇਂ ਕੋਹਲੀ ਨੂੰ ਪੈਸੇ ਦਿੱਤੇ ਗਏ, ਗੱਲਾਂ ਤਾਂ ਹੁਣ ਇਹ ਬਾਹਰ ਆ ਰਹੀਆਂ ਨੇ ਕਿ ਕੋਹਲੀ ਦੀ ਮਦਦ, ਕੋਹਲੀ ਕਿਹਦਾ ਸੀਏ ਹੈ, ਕਿਹਦੀ ਮਦਦ ਕਰ ਰਹੇ, ਉਹਨੂੰ ਕਿਉਂ ਇੰਨਾ, ਜੇ ਉਹਨੇ ਕੰਮ ਹੀ ਨਹੀਂ ਕੀਤਾ, ਜਦੋਂ ਬਹੁਤ ਸਾਰੇ ਲੋਕ ਇਹ ਕਹਿਣ ਨੂੰ ਤਿਆਰ ਸੀ ਕਿ ਜੀ ਅਸੀਂ ਸੇਵਾ ਕਰਨ ਲਈ ਵੀ ਤਿਆਰ ਹਾਂ, ਇਹਨੂੰ ਕਰੋੜਾਂ ਰੁਪਏ ਕਿਉਂ ਦਿੱਤੇ ਗਏ, ਫਿਰ ਤਾਂ ਰਿਕਵਰੀ ਕਿਉਂ ਨਹੀਂ ਹੋਈ? ਗੱਲਾਂ ਤਾਂ ਬਹੁਤ ਚੱਲ ਰਹੀਆਂ ਨੇ, ਇਕੱਲੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਨਹੀਂ ਹੈ, ਉਹ 'ਚ ਬਹੁਤ ਕੁਛ ਸਿਸਟਮ ਹੀ ਐਕਸਪੋਜ਼ ਹੋ ਗਿਆ। ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਸਿਸਟਮ ਹੀ ਐਕਸਪੋਜ਼ ਹੋ ਗਿਆ। ਉਹ ਜਿਹੜੀ ਇੱਕ ਕਹਿੰਦੇ ਨੇ ਕਿ ਰਜਿੰਦਰ ਮਹਿਤਾ ਦੀ ਉਹ ਜਿਹੜੀ ਆਡੀਓ ਵਾਇਰਲ ਹੋਈ ਹੈ ਕਮਲਜੀਤ ਨਾਲ, ਤੇ ਉਹਦੇ 'ਚ ਤਾਂ ਸਪਸ਼ਟ ਆਵਾਜ਼ ਸੁਣਾਈ ਦਿੰਦੀ ਹੈ ਕਿ ਇਹ ਤਾਂ ਜੇ ਆਪਣੀ ਸਰਕਾਰ ਨਾ ਹੁੰਦੀ ਆਪਾਂ ਫਸ ਗਏ ਸੀ, ਇਹਦਾ ਮਤਲਬ ਕਿ ਕੋਈ ਫਸਣ ਵਾਲੀ ਗੱਲ ਕੀਤੀ ਹੋਊਗੀ। ਤੋ ਇਹ ਸਾਰੀਆਂ ਗੱਲਾਂ 'ਚ ਡਰ ਤਾਂ ਉਹਨਾਂ ਨੂੰ ਹੈ। ਇਹ ਵੱਖਰੀ ਗੱਲ ਹੈ, ਕਈ ਵਾਰੀ ਜੇ ਸਿਆਸਤਦਾਨ ਜੇਲ੍ਹ 'ਚ ਚਲਾ ਜਾਵੇ ਫਾਇਦਾ ਵੀ ਉਠਾ ਲੈਂਦਾ ਹੁੰਦਾ। ਖੈਰ, ਹੁਣ ਆਪਾਂ ਇਹਦੇ ਨਾਲ ਹੀ ਜੁੜਦੀ ਗੱਲ ਕਰ ਲਈਏ। ਇੱਕ ਪ੍ਰੈਸ ਕਾਨਫਰੰਸ ਹੋਰ ਹੋਈ, ਇਹ ਤਾਂ ਹਰਸਿਮਰਤ ਕੌਰ ਬਾਦਲ ਨੇ ਐਕਸ ਕਮੈਂਟ ਤੇ ਲਿਖਿਆ। ਦੂਜਾ ਮਹੇਸ਼ਇੰਦਰ ਗਰੇਵਾਲ ਨੇ, ਉਹ ਕਹਿੰਦੇ ਜੀ ਇਹ ਜਿਹੜਾ ਸਾਡੇ ਨਾਲ ਅਹ, ਧੱਕਾ ਇਸ ਕਰਕੇ ਉਹਨਾਂ ਨੇ ਕਿਹਾ ਕਿ ਸ- ਆਪ ਹੀ ਕਹਿ ਰਹੇ ਨੇ ਕਿ ਜੀ ਉਹਨੂੰ ਖਤਰਾ ਹੈ, ਉਹਨੂੰ ਥ੍ਰੈਟ ਆਇਆ, ਸਾਨੂੰ ਸੀਆਈਡੀ ਨੇ ਦੱਸਿਆ, ਖੁਫੀਆ ਏਜੰਸੀ ਨੇ ਦੱਸਿਆ ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਥ੍ਰੈਟ ਹੈ, ਤੇ ਜੇ ਉਹਦੀ ਜਾਨ ਨੂੰ ਖਤਰਾ ਹੈ ਤੇ ਫਿਰ ਉਹਨੂੰ ਰੱਖਿਆ ਅਪਰਾਧੀਆਂ ਨਾਲ ਕਿਉਂ ਹੋਇਆ? ਇਹ ਗੱਲ ਕਹੀ। ਦੂਜੇ ਪਾਸੇ ਇਕੱਲਾ ਉਹੀ ਨਹੀਂ, ਇਹਨਾਂ ਦਾ ਵਕੀਲ ਹੈ ਬਿਕਰਮ ਸਿੰਘ ਮਜੀਠੀਆ ਦਾ ਦਮਨਵੀਰ ਸਿੰਘ ਸੋਬਤੀ, ਉਹਦਾ ਬਿਆਨ ਵੀ ਇਹੀ ਹੈ। ਉਹ ਕਹਿੰਦੇ ਜੇ ਸਾਰਾ ਕੁਝ ਆਪ ਹੀ ਦੱਸ ਰਹੇ ਹੋ ਤੇ ਫਿਰ ਸਰਕਾਰ ਕਿਉਂ ਚੁੱਪ ਹੈ?
ਸਰਕਾਰ ਦੀ ਭੇਦ ਭਰੀ ਚੁੱਪ ਕਿਉਂ ਹੈ? ਜਿਵੇਂ ਗਰੇਵਾਲ ਨੇ ਕਿਹਾ ਕਿ ਇਹ ਸਾਜ਼ਿਸ਼ ਹੈ ਇਹਨਾਂ ਨੂੰ ਐਲੀਮੀਨੇਟ ਕਰਨ ਦੀ। ਵੈਸੇ ਐਸੀ ਗੱਲ ਨਹੀਂ, ਆਪਾਂ ਦੇਖਿਆ ਹੀ ਹੈ ਬਹੁਤ ਸਾਰੇ ਬੰਦੇ ਜੇਲ੍ਹਾਂ 'ਚ। ਮੈਂ ਨਹੀਂ ਕਹਿੰਦਾ ਵੀ ਸੁਖਬੀਰ ਇਹਦਾ ਜਿਹੜਾ ਬਿਕਰਮ ਮਜੀਠੀਆ ਦਾ ਕੋਈ ਨੁਕਸਾਨ ਹੋਵੇ, ਪਰ ਜੇਲ੍ਹਾਂ 'ਚ ਬੜਾ ਕੁਛ ਹੋਈ ਜਾਂਦਾ ਹੈ। ਤੇ ਇਹ ਸੋਬਤੀ ਨੇ ਵੀ ਖਦਸ਼ਾ ਪ੍ਰਗਟ ਕੀਤਾ ਹੈ ਔਰ ਮਹਿੰਦਰ ਗਰੇਵਾਲ ਨੇ ਵੀ ਅਕਾਲੀ ਦਲ ਵੱਲੋਂ ਕਿ ਵੀ ਜੇ ਖਤਰੇ ਦਾ ਅਲਰਟ ਹੈ ਤੇ ਇਹਨੂੰ ਉੱਥੇ ਕਿਉਂ, ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਰਕਾਰ ਦੀ ਹੈ, ਹੁੰਦੀ ਸਰਕਾਰ ਦੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਥੋੜ੍ਹੀ ਹੈ।